ਪੂਰੀ ਗੱਲ ਆ ਭਾਊ ਤੇਰੀ ਯਾਰ।
ਪੂਰਾ ਪਹਾੜੀ ਜਿਹਾ ਲੱਗਦਾ ਪਿਆ।
ਪੰਜ ਕਿਲੋਮੀਟਰ ਘੱਟੋ ਘੱਟ।
ਆਪ ਚਲੇਂਗੇ, ਲੈ ਚਲੋ ਆਪਕੋ ਸ਼ਾਮ ਜੀ।
ਹਾਂਜੀ ਗੋਰਖਾ ਜੀ।
ਸਕੂਟੀ ਵੀ ਰੈਂਟਡ ਤੇ ਮਿਲਦੀ ਆ। ਇਹ ਆ ਸੁਜ਼ੂਕੀ ਦੀ ਇੱਕ ਸੌ ਪੱਚੀ ਸੀਸੀ। ਕੀ ਰੈਂਟ ਹੈ ਇਸਕਾ?
इसका भाई अलग अलग रेंट रहता है।
अच्छा।
As per condition of scooty.
ਠੀਕ ਹੈ।
नॉर्मली ये
ਕਿੰਨੇ ਚ ਲੈ ਜਾਏਗਾ ਉੱਤੇ ਮੈਨੂੰ?
ਸਮਾਨ ਜਾਂਦਾ ਵੀਰੇ, ਆਦਮੀ ਨਹੀਂ ਜਾਂਦੇ ਵੀਰੇ।
ਆਦਮੀ ਨਹੀਂ ਜਾਂਦੇ। ਤੂੰ ਮੈਨੂੰ ਵੇਖ ਕੇ ਲੱਗਦਾ ਕਹਿਤਾ ਇਹ ਗੱਲ ਹੈਨਾ। ਵਾਤਾ ਮੈਨੂੰ ਕਿਲੋਮੀਟਰ ਹੀ ਆਇਆ ਹਲੇ।
ਫਿਲਟਰ ਖੋਲ ਕੇ ਕਿ ਨਹੀਂ?
ਫਿਲਟਰ
ਐ ਪਸੀਨਾ ਵੇਖੀ, ਮੱਥੇ ਤੇ ਪਸੀਨਾ, ਜਿਵੇਂ ਮੇਕਅਪ ਕੀਤਾ।
ਮਿਸਤਰੀਆਂ ਕੋ ਦੋ ਫਿਲਟਰ ਪਾਉਣੇ ਚਾਹੀਦੇ ਸੀ। ਹੁਣ ਆਪਾਂ ਉਧਰ ਨੂੰ ਜਾਣਾ, ਉਧਰ ਬਾਈ ਜੀ ਰੋਕ ਸਕਦਾ ਜਿਹੜਾ ਸ਼ਿਵਾ ਕੈਫੇ ਟਰੈਕਿੰਗ ਤੇ ਬਹੁਤ ਸੋਹਣਾ ਕੈਫੇ ਆ ਰਾਹ 'ਚ, ਵਧੀਆ ਬਣਿਆ। ਭਾਂਡੇ ਜਵਾੜਤੀ ਵਲੋਗਿੰਗ ਤੇ ਉਹ ਕਿੱਥੋਂ ਲਿਆਏ ਆ, ਹਨੇਰਾ ਹੋ ਗਿਆ ਥੱਲੇ ਦੇ। ਕਿੰਨਾ ਕੁ ਬੜਾ ਉੱਚਾ ਪਿਆ ਹਲੇ ਯਾਰ, ਕੀ ਕਰਾਂ। ਕਿੰਨਾ ਇਕੱਠ ਹੋ ਗਿਆ ਕਹਿੰਦੇ। ਆਪਣੇ ਨਾਲੋਂ ਵੈਸੇ ਦੋ ਤਿੰਨ ਘੰਟੇ ਲੇਟ ਪਹੁੰਚੇ, ਸਾਡੀ ਟਰੈਕਿੰਗ ਵੀ ਔਖੀ ਸੀ।
ਆਪਾਂ ਸੌਂ ਵੀ ਲਏ।
ਪਰ ਪੰਜਾਬ ਦਾ ਫਰਕ ਹੈ ਬਾਈ। ਹਾਂਜੀ, ਆਹ ਵੀਡੀਓ ਵੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਜਿੱਦਾਂ ਕਿ ਪਤਾ ਹੀ ਹੈ, ਅੱਜ ਤਰੀਕ ਕਿੰਨੀ ਹੈ ਮਿੱਤਰੋ?
ਬਾਈ
ਬਾਈ ਤਰੀਕ, ਬਾਈ ਨਵੰਬਰ। ਤੇ ਆਪਾਂ ਆਏ ਸੀ ਟਰੈਕਿੰਗ ਤੇ, ਪਿਛਲੇ Vlog 'ਚ ਵੇਖਿਆ ਹੀ ਹੋਣਾ ਤੁਸੀਂ। ਤੇ ਅੱਜ ਤੁਰਾਂਗੇ। ਵੇਖਿਆ ਮੇਰਾ ਤਾਂ ਵੈਸੇ ਪਹਿਲਾ ਟਰੈਕ ਆ, ਇਹ ਮੁੰਡਿਆਂ ਨੇ ਮੇਰੇ ਨਾਲ ਥੋੜਾ ਜਿਹਾ ਕੀਤਾ ਧੱਕਾ। ਤੇ ਚਲੋ ਜੁੜੇ ਰਹੋ ਆਪਣੇ Vlog ਨਾਲ, ਨਜ਼ਾਰੇ ਵੇਖਿਓ ਕਿੱਦਾਂ ਜਾਂਦੇ ਆ। ਅੱਠ ਕਿਲੋਮੀਟਰ ਦੀ ਟਰੈਕਿੰਗ ਆ, ਹੈ ਸਿੱਧੀ ਚੜ੍ਹਾਈ ਆ ਵੈਸੇ। ਚਲੋ ਕੋਈ ਗੱਲ ਨਹੀਂ, ਦੇਖਦੇ ਆ। ਚਾਹ ਮੰਗਾਈ ਆ, ਚਾਹ ਪੀਣੇ ਪਹਿਲਾਂ ਤੇ ਜਾਣਾ ਹਲੇ ਦੋ ਘੰਟੇ। ਦੇਖ ਲਓ, ਜਾਣਾ ਟਰੈਕਿੰਗ ਤੇ ਗਿਆਰਾਂ ਵਜੇ ਤੇ ਅੱਠ ਵਜੇ ਤਿਆਰ ਹੋ ਕੇ ਬਹਿ ਗਏ ਆ। ਤੇ ਇੱਧਰ ਵੇਖ, ਇੱਧਰ ਵੇਖ, ਭੈਣ ਪੂਰੇ ਕੋਟ ਕੱਸ ਲਏ ਨੇ। ਤੂੰ ਕਾਹਤੋਂ ਕੋਟ ਕੱਸੇ ਹੋਏ ਇੰਨੇ?
ਓਏ ਮੇਰੀ ਗੱਲ ਸੁਣ।
ਨਹੀਂ ਆ ਟਰੈਕਿੰਗ ਵਾਲੀ ਆ ਤੇਰੀ ਕੋਈ? ਆ ਜੀ, ਜਿੱਦਾਂ ਪਹਾੜਾਂ ਤੇ ਚੱਲਾ ਹੁੰਦਾ।
ਬਣਿਆ ਫਾਇਦਾ ਪਾ।
ਉਹੀ ਤੇ ਗੱਲ ਆ।
ਤੇ ਉਹਦੀ ਟਰੈਕਿੰਗ ਵਾਲੀ ਆ, ਉਹ ਕੀ?
ਉਹ ਵੀ ਕੋਈ ਲੱਛਣ ਨਹੀਂ ਹੈਗੇ ਟਰੈਕਿੰਗ ਵਾਲੇ ਉਹਦੇ ਵੀ।
ਇੱਕ ਤਾਂ ਹੈਗਾ ਟਰੈਕਿੰਗ ਦਾ ਚਾਹ।
ਆਹ ਤਾਂ ਠੀਕ ਲੱਗਦਾ ਮੁੰਡਾ ਟਰੈਕਿੰਗ ਹਾਂ,
ਇੱਕ ਆਪਾਂ ਗਿੱਜੇ ਉੱਠਣ ਉਹਨੇ ਵਜੇ।
ਉਹੀ ਤੇ ਗੱਲ ਆ, ਉਹ ਤੁਸੀਂ ਪਹਿਲਾਂ ਹੀ ਉੱਠ ਗਏ ਆ ਸਾਰੇ। ਉਦੋਂ ਤਾਈਂ ਤਾਂ ਮੈਨੂੰ ਲੱਗਦਾ ਤੁਸੀਂ ਉਹ
ਸਾਢੇ ਚਾਰ ਵਜੇ ਜਾਗ ਆ ਗਈ ਸੀ, ਉਦੋਂ ਬਾਅਦ ਲੱਤਾਂ ਬਾਹਾਂ ਹੀ
ਮੈਨੂੰ ਲੱਗਦਾ ਉਹ ਥੱਕ ਜਾਣਾ ਤੁਸੀਂ।
ਹਾਂ, ਦੂਰੀ ਵਾਰ।
ਮੈਨੂੰ ਲੱਗਦਾ ਉਹ ਥੱਕ ਜਾਣਾ ਦਸ ਵਜੇ ਤੱਕ ਬਹਿ ਬਹਿ।
ਦਸ ਵਜੇ ਸੌਣਾ ਹੀ, ਘੰਟਾ ਗਿਆਰਾਂ ਵਜੇ ਉੱਠ ਕੇ ਚੱਲ।
ਟਰਾ ਚਾਹ ਆ ਗਈ, ਉਹ ਸ਼ੁਕਰ ਆ।
ਉਹ ਪਿੰਨੀਆਂ ਲਿਆ, ਪਿੰਨੀਆਂ।
ਪਿੰਨੀਆਂ ਲੈ ਆ ਘਰ ਦੀਆਂ ਅਲਸੀ ਦੀਆਂ ਪਿੰਨੀਆਂ।
ਐ ਵੀ ਸ਼ੁਕਰ ਅੱਜ।
ਇਹ ਵੀ ਸ਼ੱਕਰ ਵਾਲੀਆਂ ਪਿੰਨੀਆਂ।
ਕਿਰਤੀ ਆਰਗੈਨਿਕ ਫਾਰਮ।
ਕੀਰਤੀ ਆਰਗੈਨਿਕ ਮਸਾਲਾ ਟੀ, ਇਹ ਤਾਂ
ਡੱਬਾ ਮਸਾਲਾ ਟੀ।
ਮਸਾਲਾ ਟੀ ਵਾਲਾ। ਚਲੋ ਕੋਈ ਨਹੀਂ, ਪਿੰਨੀਆਂ ਵਿੱਚ ਪਾ ਚਾਹ ਤੇ ਪੀਨੇ ਆ। ਡੀਕੋ ਦੋ ਘੰਟੇ ਹੁਣ।
ਉਹਨੇ ਪੀਣੀ ਨਹੀਂ।
ਸੋਨੇ ਕੱਪੜੇ ਪਾ ਕੇ ਬਾਹਲਾ ਕੀਤਾ ਵੀ ਇਹ ਧੋਣ ਕੱਢੀ ਜਿੱਦਾਂ, ਬਸ ਧੋਣ ਹੀ ਕੱਲੀ ਦੇਖਦੀ ਹੈ ਨਾ।
ਚਾਹ ਤਾਂ ਘੁੱਟ ਪੀ।
ਹੋਰ ਕੁਝ ਹੋਰ ਕੁਝ ਹੈ ਨਹੀਂ ਸਾਡਾ, ਧੌਣ ਹੀ ਹਿਲਾ ਸਕਦੇ ਲਈ।
ਨਹੀਂ, ਇੰਨੇ ਕੱਪੜੇ ਪਾ ਕਾ ਤੋਂ ਲਏ ਤੂੰ ਓਏ?
ਠੰਡ ਬਹੁਤ ਆ ਯਾਰ।
ਇੱਕ ਰਾ ਤੋਲ ਕੇ ਗਾ ਦੇ ਯਾਰ। ਇਹ ਆ ਪਾਵਰ ਬੈਂਕ ਭਾਰਾ ਕਿ ਕਿੱਟ ਭਾਰੀ ਆ? ਉਹ ਤੇਰੇ ਸਿਰਾ ਤੋਲ ਰੱਖਿਆ ਡਾਕਟਰ ਨੇ।
ਬਹੁਤ ਔਖਾ ਬਾਈ, ਪਾਵਰ ਬੈਂਕ ਭਾਊ ਦੀ ਆ, ਇਹ ਭਾਊ ਵਰਗੀ।
ਤਾਂ ਹੀ ਭਾਰਾ ਹੈ।
ਭਾਊ ਵਰਗੀ ਆ।
ਸੋਹਣਾ ਲੱਗਦਾ ਯਾਰ ਹੈ। ਟਰੈਕਿੰਗ ਬॉय ਬਣ ਗਏ ਆਪਾਂ।
ਪੂਰੀ ਗੱਲ ਆ ਭਾਊ ਤੇਰੀ ਯਾਰ।
ਪੂਰਾ ਪਹਾੜੀ ਜਿਹਾ ਲੱਗਦਾ ਮੈਂ।
ਪੰਜ ਕਿਲੋਮੀਟਰ ਘੱਟੋ ਘੱਟ।
ਜੀ, ਆਪ ਚਲੇਂਗੇ? ਲੈ ਚਲੋ ਆਪਕੋ ਛਾਪ ਜੀ।
ਹਾਂਜੀ ਗੋਰਖਾ ਜੀ।
ਗੋਰਖਾ ਨਹੀਂ ਲੱਗਣ ਦਿਆ ਇਹ। ਹਾਂਜੀ, ਆਹ ਹੋਟਲ ਆ ਜਿੱਚ ਆਪਾਂ ਠਹਿਰੇ ਸੀ, ਹੋਟਲ ਸਕਾਈ ਲਾਰਕ, ਤੇ ਇੱਥੇ ਸਕੂਟੀ ਵੀ ਰੈਂਟਡ ਤੇ ਮਿਲਦੀ ਆ। ਇਹ ਆ ਸੁਜ਼ੂਕੀ ਦੀ ਇੱਕ ਸੌ ਪੱਚੀ ਸੀਸੀ। ਕੀ ਰੈਂਟ ਹੈ ਇਸਕਾ?
इसका भाई अलग अलग रेंट रहता है।
अच्छा।
As per condition of scooty.
ठीक है।
नॉर्मली ये मिल जाती है सिक्सटी हंड्रेड तक।
छः सौ रुपया है, ठीक है, एक दिहाड़ी का पूरा है। ओके, सही है। और यहाँ क्या कराते हो आप? ट्रैकिंग भी कराते हो?
हाँ, यहाँ पर ट्रैकिंग होती है, एडवेंचर एक्टिविटीज होती है।
ਠੀਕ, ਓਕੇ। ਚਲੋ ਬਈ, ਇਹ ਨੰਬਰ ਇਹਨਾਂ ਦਾ ਤੁਹਾਨੂੰ ਮੈਂ ਕਾਰਡ ਦਿਖਾ ਦੇਣਾ। ਕਾਰਡ ਦੇਈ ਆਪਣਾ, ਦੇਣਾ ਕਾਰਡ। ਆ ਆ ਇਹਨਾਂ ਦਾ ਕਾਰਡ ਆ, ਜਿਹਨੇ ਸੰਪਰਕ ਕਰਨਾ ਕਰ ਸਕਦੇ ਆ। ਓਏ, ਮੇਰੇ ਕੋਲ ਤੇ ਬਾਜ਼ਾਰ 'ਚ ਨਹੀਂ ਫਿਰਿਆ ਜਾਂਦੇ ਤੇ ਆਪਾਂ ਪਹਾੜ ਕਿੱਥੋਂ ਚੜ ਜਾਂਗੇ ਹੈਂ?
ਆਹੋ
ਭਾਈ, ਟਰੈਕਿੰਗ ਪੇ ਜਾਤਾ ਹੈ ਇਹ ਘੋੜਾ? ਕਿੰਨੇ ਚ ਲੈ ਜਾਏਗਾ ਉੱਤੇ ਮੈਨੂੰ?
ਸਮਾਨ ਜਾਂਦਾ ਵੀਰੇ, ਆਦਮੀ ਨਹੀਂ ਜਾਂਦੇ ਵੀਰੇ।
ਆਦਮੀ ਨਹੀਂ ਜਾਂਦੇ? ਤੂੰ ਮੈਨੂੰ ਵੇਖ ਕੇ ਲੱਗਦਾ ਕਹਿਤਾ ਇਹ ਗੱਲ ਹੈਨਾ। ਆਦਮੀ ਆ, ਆਦਮੀ ਤੇ ਆ, ਚਲ ਆ ਤੇ ਲੈ ਜਾ ਇਹਨਾਂ ਨੂੰ। ਅੱਛਾ, ਰਾਸ਼ਨ ਜਾਣਾ, ਠੀਕ ਆ। ਆਦਮੀ ਲੈ ਕੇ ਨਹੀਂ ਜਾਂਦੇ ਹੈ? ਉਹ ਕਹਿੰਦਾ ਮਾਰਨੇ ਆਦਮੀ ਤੇ ਘੋੜੇ ਮਾਰਨੇ ਤੇਰੇ ਭਾਰਨਾ।
ਨਹੀਂ ਹੋਇਆ ਤਾਂ ਪੂਰੇ ਖੱਟ
ਤਕੜੇ ਆ।
ਸਮਾਨ ਵੀ ਤਾਂ ਕੁਆਂਟਲ ਕੁਆਂਟਲ ਲੈ ਹੀ ਜਾਂਦੇ।
ਚਲੋ, ਉਹ ਸੋਟੀਆਂ ਜਿਹਾ ਵੇਖ ਲਓ ਓਏ ਨਾਲ ਲਿਜਾਣ ਲਈ ਹੋਊਗੀਆਂ, ਨਹੀਂ ਤੇ ਪੋਚਾ ਜਿਹਾ ਫੜ ਲਓ, ਆ ਗਈ ਆ।
ਗੁੱਜੇ ਵਾਲੀਆਂ ਲੈ ਲੈ, ਪੋਚਾ ਖੋਲ ਲਓ।
ਕਹਿੰਦੇ ਮਾਰ ਛਾਲ ਯਾਰ, ਟਰੈਕਿੰਗ ਤੋਂ ਪਹਿਲਾਂ ਛਾਲ ਮਾਰ ਚ।
ਉਹ ਜਾਲੇ ਬਾਹਲੇ ਲੱਗੇ ਆ।
ਸਫਾਈ ਕਰਨ ਵਾਲੀ ਆ।
ਨਹੀਂ, ਡੂੰਘਾ ਬਹੁਤ ਆ, ਬਹੁਤ ਬਹੁਤ ਠੰਡਾ, ਬਹੁਤ ਠੰਡਾ
ਹੈ। ਹੱਥ ਲਾ ਕੇ ਦੇਖੀ।
ਤੇ ਬਹੁਤ ਠੰਡਾ ਹੈ।
ਬਾਈ ਜੀ, ਬਹੁਤ ਠੰਡਾ। ਲਓ ਜੀ, ਸ਼ੇਰੇ ਪੰਜਾਬ ਢਾਬਾ ਤੇ ਆਪਾਂ ਬ੍ਰੇਕਫਾਸਟ ਕਰਨ ਲੱਗੇ ਆ। ਚੋਬਰ ਪਹਿਲੋਂ ਬਹਿ ਕੇ ਜਾ ਕੇ।
ਹਾਂ ਓਏ, ਤੁਸੀਂ ਪਹਿਲਾਂ ਬਹਿ ਗਏ। ਉਹ ਜਿਮ ਵੀ ਆ, ਚੱਲੀਏ ਯਾਰ, ਖਾ ਕੇ ਪਰੌਂਠੇ ਜਿਮ ਲਾਈਏ। ਸੋਹਣੀਆਂ ਮਸ਼ੀਨਾਂ ਜੀਆਂ ਨਾ, ਚੱਲ ਜਾਵਾਂਗੇ।
ਨਾ ਪਤਾ ਕੀ ਆ।
ਤੇ ਕੀ ਮੰਗਾਉਣਾ ਏ? ਉਹ ਦੱਸੀ।
ਬੁਗਲੋ ਪਾਰਟਨਰ।
ਬੁਗਲੋ। ਆ ਕੀ ਮੰਗਾਉਣਾ?
ਪਰੌਂਠੇ ਨਾਲ ਕਾਫੀ।
ਠੀਕ ਆ, ਪਰੌਂਠਿਆਂ ਨਾਲ ਕਾਫੀ।
Fresh coffee.
Fresh coffee. ਪਰੌਂਠੇ ਯਾਰ ਮੈਨੂੰ ਗੋਭੀ ਵਾਲੇ ਮੰਗਾਇਓ। ਕਾਫੀ ਪੀਵਾਂਗੇ ਯਾਰ, ਕਾਫੀ ਬੜੀ ਫਰੈਸ਼ ਆ ਇਹ। ਚਲੋ ਆਈਏ। ਸੋਨੇ, ਕਿਹੜੀ ਗੋਭੀ ਮੰਗਾਈ ਤੂੰ?
ਕੈਫੇ ਲਾਤੇ।
ਮੋਚਾ।
ਮੋਚਾ। ਤੂੰ ਤੇ ਪਹਿਲਾਂ ਉਹ ਕਹਿੰਦਾ ਸੀ ਮੈਂ ਆਹ ਪੀਣੀ ਆ।
ਉਹ ਇਹ ਕਾਪੂਚੀਨੋ ਕਹਿੰਦੇ, ਕਾਪੂਚੀਨੋ।
ਆ ਕੈਪਚੀਨੋ ਹੈ।
ਕੈਪੂਚੀਨੋ।
ਲੈ ਹੁਣ ਕੈਪਚੀਨੋ, ਐਨੇ ਲੱਤਾਂ ਖਾਣੀਆਂ।
ਕੈਫੇ ਲਾਤੇ।
ਤੂੰ ਨਾ ਲੱਤਾਂ ਨੂੰ ਛੱਡੀ। ਚਲੋ ਠੀਕ ਹੈ, ਰੇਟ ਠੀਕ ਹੈ ਵੈਸੇ।
ਜ਼ਿਆਦਾ ਹੀ ਹੈ।
ਹੈ।
ਜ਼ਿਆਦਾ ਹੀ ਹੈ।
ਉਹਨਾਂ ਨੂੰ
ਲੱਗਾ ਇਹਦਾ ਸਵਾਦ ਨਹੀਂ ਲੱਗਾ ਮੈਨੂੰ ਤੇ ਯਾਰ, ਆ ਪੋਹਾ ਜਿਹਾ ਤੁਹਾਡਾ। ਮੈਨੂੰ ਪਾ ਦੇ ਇੱਧਰ ਪਲੇਟ 'ਚ।
ਤੇ ਨਾਲੇ ਤੈਨੂੰ ਸਵਾਦ ਨਹੀਂ ਲੱਗਾ।
ਪਰ ਖਾਣਾ ਤੇ ਆਈ ਆ, ਹੁਣ ਢਿੱਡ ਤੇ ਭਰਨਾ ਹੀ ਆ।
ਤੇ ਉਹ ਕਿੱਡੀ ਮਜਬੂਰੀ ਪੈਣੀ ਪਈ। ਆਈ ਖਾ ਲਾ ਵਿੱਚੋਂ ਵੀ।
ਨਹੀਂ।
ਪਿਆਰ ਬਣਿਆ ਰਹੂ ਪਾਊਗਾ।
ਨਹੀਂ, ਤੂੰ ਠੀਕ ਆ, ਠੀਕ ਆ। ਇੱਧਰ ਲੈ, ਇੱਧਰ ਆ। ਹਾ ਹਾ ਆ। ਓਏ ਮੋਚਾ ਅਸੀਂ ਮੰਗਾਈ ਆ, ਕਹਿੰਦੇ ਸਿਰਾ ਲਾਤਾ ਤੂੰ।
ਓਏ ਇਹ ਆ ਦੇਖ ਯਾਰ, ਇੱਥੇ ਤੇ ਆਏ ਤੇ ਇਹਦੇ ਚੱਕ ਜ਼ਿਆਦਾ ਵੇਖ ਕਿੰਨਾ ਇੱਥੇ ਹੀ ਨਹੀਂ ਰਲਿਆ ਕੰਮ ਇਹਨਾਂ ਦਾ।
ਓਏ ਹੋ ਜਣੀ ਆ, ਝੱਗ ਬਹਿ ਗਈ, ਉਹ ਨਾਲ ਹੀ ਐ ਭਰ ਜਾਣਾ ਵਾ।
ਨਹੀਂ।
ਤਾਂ ਤੁਹਾਡੀ ਕੀ ਹੀ ਲੱਤ ਕੈਫੇ?
ਸਾਡੇ ਤਾਂ ਚਿੱਟੇ ਜਿਹੇ ਕੱਪ ਕੈਫੇ ਲਾਤੇ।
ਸਿਰਾ ਚਲਾ ਲੈ ਤੇ ਧੱਕਾ ਹੋ ਗਿਆ ਤੇਰੇ ਨਾਲ ਆ।
ਜ਼ਿਆਦਾ ਇਹਦੀ ਐਨਰਜੀ ਜ਼ਿਆਦਾ।
ਐਨਰਜੀ ਜ਼ਿਆਦਾ।
ਉਹ ਪਿੱਛੇ ਰਹਿਣਾ, ਉਹ ਪੀ ਕੇ ਵੇਖ ਲਈ।
ਬੋਲੀ ਨਹੀਂ ਕੋਈ ਜ਼ਿਆਦਾ।
ਇਹ ਤੇ ਕੋਈ ਬੋਲੀ ਨਹੀਂ ਬਣੇ।
ਸਹੀ ਹੈ ਯਾਰ, ਆ ਤੇ
ਫੁੱਲਾਂ ਤੇ ਨਾ ਨਾ ਜਾਓ।
ਜੀ ਆਪਣਾ ਗਾਈਡ ਆ ਗਿਆ। ਤੇ ਕੀ ਨਾਮ ਆ?
रमन।
ਰਮਨ, ਇੱਥੋਂ ਦਾ ਹੀ ਆ?
हाँ जी।
ਠੀਕ ਹੈ, ਇਹ ਆਪਣੇ ਨਾਲ ਅੱਜ ਚਾਰ ਘੰਟਿਆਂ ਵਾਸਤੇ ਹਮ ਸਫਰ ਆ ਸਾਡਾ।
नहीं, मैं तो आपका बस कोऑर्डिनेटर हूँ, गाइड अभी आ रहा है।
ਅੱਛਾ, ਕੋਆਰਡੀਨੇਟਰ ਹੈ।
हाँ जी।
ਠੀਕ ਹੈ।
गाइड रोहित है।
ਠੀਕ ਹੈ।
हाँ जी, मैं बाकी पीछे से दूसरा ग्रुप लेके आ रहा हूँ अभी। आऊंगा, लेकिन मिलूंगा Triund में आपसे।
ठीक है, ठीक है। ਮਿਲੋਗੇ, ਠੀਕ।
दूसरे रास्ते से आएंगे?
हाँ जी, दूसरे रास्ते।
ਠੀਕ ਹੈ।
ਉਹ ਪਹਿਲਾਂ ਨਾਲ ਗੱਲ ਹੋਈ।
ਚਲੋ। ਹਾਂ, ਚਲੋ ਤੁਰਦੇ ਆ ਫਿਰ।
चलो फिर मार्केट।
बीच में रास्ते में।
नहीं, कितने किलोमीटर है यहाँ से?
आठ किलोमीटर।
आठ।
और ना स- रास्ते में एक एक किलोमीटर पे शॉप्स आते रहेंगे। तो वहाँ पे अपने चाय वगैरह, मैगी वैगी वो सब, पानी बोतल वगैरह लेते रहना।
ठीक है। ठीक है। ठीक है।
बाकी ऊपर जाके हम चाय टी स्नैक्स दे देंगे आपको, चाय बिस्किट।
चाय और बिस्किट।
हाँ, और
वो हमारा इंक्लूडेड है उसमें।
हाँ।
आपको डिनर दे देंगे हम, पूरी थाली, दाल चावल सब्जी रोटी, प्रॉपर वेज थाली, ठीक है?
ठीक है।
और सुबह आपको ब्रेकफास्ट दे देंगे। ब्रेकफास्ट में आपको पूरी भाजी या फिर परांठा रहेगा, ठीक है?
ठीक है।
चाय रहेगी, ठीक है?
चाय दे के सुबह से।
सुबह नौ बजे हम, नौ या साढ़े आठ बजे हम जल्दी नीचे उतरना।
ठीक है भाई। आ कितने टाइम में जाते हैं नीचे?
दो घंटों में? डेढ़ दो घंटों में, ठीक है। ਰੋਹਿਤ, ਨੰਬਰ ਦੇ ਦੇ ਆਪਣਾ ਹੀ, ਕੀ ਪਤਾ ਤੇਰੇ ਤੋਂ ਅੱਗੇ ਨਹੀਂ ਨਿਕਲ ਜਾਣਾ ਹੈ ਓਏ।
ਸੱਤਰ ਸੱਤ ਸੌ ਛਿਆਹਠ ਚੌਦਾਂ ਸੱਤ ਸੌ।
ਲੈ ਓਏ।
ਉੱਥੇ ਆ ਕੇ ਵੀਡੀਓ 'ਚ।
ਠੀਕ ਹੈ, ਉਹ ਵੀਡੀਓ 'ਚ ਵੀ ਆ ਗਿਆ। ਬਾਗਸ਼ੂ ਵਾਟਰਫਾਲ ਤੇ ਖੜੇ ਆ ਇਸ ਟਾਈਮ ਆਪਾਂ, ਤੇ ਇੱਧਰ ਆ ਚੋਬਰ ਕਹਿੰਦੇ ਆ, ਉਹ ਜਵਾਬ ਦੇ ਗਿਆ ਪਿਛਲਾ। ਵੈਸੇ ਮੈਨੂੰ ਡਰ ਸੀ ਉਹਦਾ ਹੀ। ਜਵਾਬ ਆ ਤੂੰ ਤੈਨੂੰ ਨਾ ਲੈ ਆ ਕੀ ਆ ਇਹ ਤੇ ਇੰਨਾ ਫਿਰ ਤੈਨੂੰ ਮੇਰਾ ਭਾਰ ਜ਼ਿਆਦਾ ਵੇਖ ਲੈ, ਇੱਕ ਸੌ ਅਠਾਰਾਂ ਕਿਲੋ ਦਾ ਮੈਂ ਤੇ ਮੈਂ ਫਿਰ ਵੀ ਵਧੀਆ ਤੁਰਿਆ ਨਾ। ਤੇਰੀ ਬੱਸ ਹੋ ਗਈ ਆ, ਮੰਨ ਜਾ ਓਏ।
ਕੋਈ ਬੱਸ।
ਓ ਬਾ ਮੰਨ ਜਾ ਥੋੜਾ ਜਿਹਾ। ਓਏ ਪੌੜੀਆਂ ਆ ਚੜਨਾ ਓਏ, ਹੱਦ ਹੋ ਗਈ ਤੁਹਾਡੇ ਵਾਲੀ, ਤਰਸ ਨਹੀਂ ਕੀਤਾ ਤੁਸੀਂ ਗਰੀਬ ਤੇ। ਹੈ ਕਹਿੰਦੇ ਕਿਹੜੇ ਜੂਨੇ ਜਾਏਗਾ ਤੂੰ? ਕਿਹੜੀ ਜੂਨ ਪਵਾਤਾ ਮੈਨੂੰ? ਕਿਲੋਮੀਟਰ ਹੀ ਆ ਹਾਲੇ।
ਫਿਲਟਰ ਖੋਲ ਕੇ ਕਿ ਨਹੀਂ?
ਫਿਲਟਰ
ਐ ਪਸੀਨਾ ਵੇਖੀ ਮੱਥੇ ਤੇ ਪਸੀਨਾ, ਜਿਵੇਂ ਮੇਕਅਪ ਕੀਤਾ ਹੁੰਦਾ।
ਮਿਸਤਰੀਆਂ ਕੋ ਦੋ ਫਿਲਟਰ ਪਾਉਣੇ ਚਾਹੀਦੇ ਸੀ।
ਚੱਲ।
ਦੇਖ ਲਓ ਬੰਦੇ, ਮੈਂ ਬੰਦਾ ਕਾਲਾ ਇਹਨਾਂ ਚ ਪਿਆ ਤੇ ਇਹ ਬੰਦੇ ਨਹੀਂ ਯਾਰ।
ਉਹ ਉੱਥੇ ਜਾਣਾ, ਉਹ ਵੇ।
ਕਿੱਥੇ?
ਉਹ
ਓਏ ਆ ਜ਼ਿਆਦਾ ਹੀ ਧੱਕਾ ਹੀ ਓਏ।
ਜਿਹੜੇ ਜਿਹੜੇ ਆ ਫਿਰਦੇ ਆ।
ਹੈਂ?
ਉਹ ਇਦੋਂ ਤਾਂ ਉੱਤਰੋਂ ਆਏ ਉਹ
ਉੱਤੇ ਜਾਣਾ।
ਹੋ ਸ਼ਿਵਾ ਕੈਫੇ ਆ ਗਏ ਆਪਾਂ ਤੇ ਹੋਇਆ ਸੋਹਣਾ ਬਣਿਆ ਨਾ ਸਿਰਾ। ਹੁਣ ਆਪਾਂ ਉਧਰ ਨੂੰ ਜਾਣਾ, ਉਧਰ ਨੂੰ। ਬਾਈ ਜੀ ਰੋਕ ਸਕਦਾ ਜਿਹੜਾ ਸ਼ਿਵਾ ਕੈਫੇ ਟਰੈਕਿੰਗ ਤੇ ਆ, ਬਹੁਤ ਸੋਹਣਾ ਕੈਫੇ ਆ ਰਾਹ 'ਚ, ਵਧੀਆ ਬਣਿਆ, ਅੰਦਰ ਵੀ ਸੋਹਣਾ ਬਣਿਆ। ਹਾਂ, ਵੇਖੀਏ ਮਾੜਾ ਜਿਹਾ ਅੰਦਰ ਇਹ। ਮੈਨੂੰ ਤਾਂ ਗੱਲ ਵੀ ਨਹੀਂ ਆਉਂਦੀ ਸਾਹ। ਹਾਂ, ਨਹੀਂ, ਪਿਆਰਾ ਬਣਿਆ ਵੇ, ਬਹੁਤ ਸੋਹਣਾ ਬਣਿਆ। ਜਾਂ ਦੋ ਕਿਲੋਮੀਟਰ ਆ ਕੇ ਆਪਾਂ ਨੂੰ ਇੱਥੇ ਪਰਚੀ ਕੱਟੀ ਜਾਂਦੀ ਹੈ ਟਰੈਕਿੰਗ ਦੀ, ਤੇ ਆ ਬਾਈ ਜੀ ਦੋ ਸੌ ਰੁਪਏ ਦੀ ਪਰਚੀ ਕੱਟਦੇ ਆ ਇੱਥੇ ਹੈਂ। ਤੇ ਸਾਡਾ ਗਾਈਡ ਪਿੱਛੇ ਹੀ ਰਹਿ ਗਿਆ, ਸਾਡੀਆਂ ਪਰਚੀਆਂ ਹੁਣ ਅੱਗੇ ਨਹੀਂ ਜਾਣ ਦਿੰਦੇ ਅਗਲਾ ਸਾਨੂੰ। ਇੱਕ ਸਾਡੀ ਤੇ ਫਿਟਨੈਸ ਵਿੱਚ ਹੀ ਰਹਿ ਗਈ ਆ, ਅਸੀਂ ਤਾਂ ਠੰਡੇ ਹੋ ਗਏ ਦੁਬਾਰਾ ਇੱਥੇ, ਨਹੀਂ ਤਾਂ ਗਰਮੀ ਖਾਧੀ ਸੀ ਪੂਰੀ ਅਸੀਂ।
ਆਉ ਨਿਕਲ, ਕਿੱਧਰ ਝਾੜੀਆਂ 'ਚ ਫਸਿਆ ਫਿਰਦਾ? ਨਿਕਲ। ਆ ਬਹੁਤ ਵਧੀਆ ਨਿਕਲਿਆ ਨਿਕਲਿਆ। ਹੁਣ ਦੱਸ, ਸ਼ਾਰਟਕਟ ਫੇਰ ਜਾਣਾ? ਦੂਜੂ ਬਣਾ ਦੀ।
ਕੋਈ ਚੋਬਰ ਬੈਗ ਬਦਲਣ ਲੱਗੇ ਹੁਣ ਤੇ ਵਾਰੀ ਆ ਗਈ ਕਿੰਦੇ ਦੀ। ਦੋ ਤਿੰਨ ਕਿਲੋਮੀਟਰ ਕਿੰਦੇ ਨੇ ਲੈ ਕੇ ਜਾਣਾ ਹੁਣ। ਹੈ ਓਏ, ਤਿੰਨ।
ਜਾਊ ਭੱਜਿਆ ਇਹਦਾ।
ਕਾ ਕੋਈ ਚੱਕਰ ਨਹੀਂ
ਹੈ।
ਤੂੰ ਕੈਮਰਾ ਬੰਦ ਕਰ, ਫੇਰ ਦੱਸ।
ਤੇ ਗਾਂ ਫਿਰ ਤਿੰਨ ਇਹਨੇ ਲੈ ਕੇ ਜਾਣਾ।
ਮੇਰੇ ਕੋਲ ਤਾਂ ਆਲਰੇਡੀ ਟੰਗਿਆ ਹੋਇਆ, ਮੈਨੂੰ ਤੁਸੀਂ ਤੁੰਨੀ ਰੱਖਣਾ ਤੁਸੀਂ।
ਤੇ ਇੱਧਰ ਚੋਬਰ ਆਪਦਾ ਭਾਰ ਲੈ ਕੇ ਚੱਲ ਜੇ ਬਹੁਤ।
ਭਾਰਾ ਭਾਰਾ।
ਆ ਜਿਆਦੇ ਭਾਰਾ।
ਹੈਂ?
ਆ ਬੈਗ ਜ਼ਿਆਦਾ ਭਾਰਾ ਉਹਦੇ ਨਾਲੋਂ।
ਬਾਈ ਜੀ, ਇੱਧਰ ਚੋਬਰ ਆਪਦਾ ਭਾਰ ਲੈ ਕੇ ਚੜ ਜੇ ਬਹੁਤ, ਤੁਸੀਂ ਹੌਸਲਾ।
ਪੰਜ ਕਿਲੋ ਸੌ ਤੇ ਤਿੰਨ ਕਿਲੋ ਕੇਲੇ।
ਕਿੰਨੇ?
ਲੰਗਰ ਲਾਉਣ ਚੱਲੇ ਆ।
ਇੱਕ ਕਿਲੋ ਕੇਲੇ
ਤੇ ਤਿੰਨ ਕਿਲੋ ਸੇਬ।
ਅੱਛਾ, ਉੱਪਰ ਕਿੰਨਾ ਨੂੰ ਲੰਗਰ ਲਾਉਣਾ ਤੂੰ?
ਨਾਲ ਚਾਕਲੇਟ। ਸਪੀਕਰ ਦਾ ਚਲਾਓ।
ਆ ਗਏ ਡੇਢ ਕਿਲੋਮੀਟਰ ਆਪਾਂ। ਇਹ ਗਾਣੇ ਕਦੋਂ ਲਾਉਣੇ ਆ? ਜਦੋਂ ਇੱਕ ਦੂਜੇ ਨੂੰ ਆਪਾਂ ਵੇਹ ਵਿਖਾਈ ਦੇਣ ਲੱਗ ਗਏ ਹੈਂ।
ਇਹ ਲੱਗਿਆ ਕਿ ਭੈਣ ਕਿੱਧਰ ਆ ਗਈ।
ਆ ਜਦੋਂ ਐ ਲੱਗਾ ਕਿੰਦਾ ਕਿੱਥੇ ਫਸਾਤਾ ਸਾਨੂੰ ਯਾਰ ਆ, ਉਦੋਂ ਗਾਣੇ ਲਾਉਣੇ ਆ ਆਪਾਂ।
ਇੱਕ ਦੂਜੇ ਗੁੱਸਾ ਚੜਨ ਲੱਗ ਗਿਆ ਨਾ।
ਮੈਨੂੰ ਸੋਨੇ ਦੀ ਸ਼ਕਲ ਜਦੋਂ ਬੇਸ਼ਕਲੀ ਦਿਖਣ ਲੱਗ ਗਈ।
ਜਦੋਂ ਭਾਊ ਨੂੰ ਪਸੀਨਾ ਆ ਆ ਕੇ ਖਤਮ ਹੋ ਗਿਆ।
ਖਤਮ ਹੋ ਗਿਆ ਫਿਲਟਰ ਸਾਰੇ।
ਆ ਨਾ ਪੰਜ ਮਿੰਟ ਖੜਿਆਂ ਨੂੰ ਹੋ ਗਏ ਆ ਤੇ ਜਮਾਂ ਠੰਡੇ ਥਾਂ 'ਚ, ਤੇ ਪਸੀਨਾ ਹਜੇ ਤੱਕ ਨਹੀਂ ਸੁੱਕਿਆ ਮੂੰਹ ਤੋਂ।
ਆਏ ਓਏ ਆਏ ਓਏ, ਨਰਕਾਂ ਦੀ ਜਗ੍ਹਾ ਨਹੀਂ ਮਿਲਣੀ ਸਾਨੂੰ।
ਚਲੋ ਯਾਰ, ਚੱਲ ਗਏ ਹੋਰ ਅੱਗੇ। ਪਾਉ ਖਿੱਚ ਕੇ ਖਿੱਚ ਕੇ ਆ ਗਏ ਬਸ। ਅੱਠ ਕਿਲੋਮੀਟਰਾਂ ਦੇ ਦੋ ਰਹਿ ਕੱਢਤਾ, ਰਹਿ ਕੀ ਗਿਆ? ਮੈਗੀ ਖਾਣੀ ਹੈ? ਨਹੀਂ।
ਮੇਰਾ ਥੁੱਕ ਸੁੱਕ ਗਿਆ ਓਏ। ਥੁੱਕ ਨਹੀਂ ਹੈਗਾ ਮੇਰੇ ਅੰਦਰ, ਕਮੀ ਪੈ ਗਈ ਥੁੱਕ ਦੀ।
ਪਾ ਦਈਏ ਥੁੱਕ? ਪਾਣੀ ਤਾਂ ਹੈ ਨਹੀਂ, ਥੁੱਕ ਪਾ ਦਿੰਦੇ ਆ।
ਥੁੱਕ ਖਤਮ ਹੋ ਗਿਆ।
ਏ ਮੇਰੇ ਕਹਿਣੇ ਦਸ ਡਿਗਰੀ ਟੈਂਪਰੇਚਰ ਆ ਤੇ ਭਾਊ ਐ ਹੁਣ ਪਸੀਨੋ ਪਸੀਨੀ, ਜਿਵੇਂ ਸਟੀਮ ਬਾਥ ਚੋਂ ਨਿਕਲਿਆ ਹੁੰਦਾ।
ਕਿੱਥੇ ਪਹੁੰਚ ਗਏ ਆਪਾਂ? ਥੁੱਕ ਖਤਮ ਹੋ ਗਿਆ ਮੇਰਾ, ਇੱਥੇ ਆ ਨਹੀਂ।
ਆ ਦੂਜੇ ਸਾਥੀ ਉਹ ਦਵਾ ਦਾ ਮੂੰਹ ਸਹੀ ਕਰ ਲਿਆ ਇਹਨਾਂ ਨੇ।
ਉਹਦਾ ਵੇਖ ਲੈ।
ਪਹਿਲਾਂ ਮੂੰਹ ਖੋਲ ਕੇ ਸਾਹ ਆ ਰਿਹਾ ਸੀ।
ਹੁਣ ਕਿੰਨੇ ਕਿਲੋਮੀਟਰ ਆ ਗਏ ਆਪਾਂ? ਇਹ ਪੰਜ। ਉਹ ਪੰਜ ਕਿੱਥੋਂ ਆ ਗਏ ਆ?
ਪੌਣੇ ਦੋ। ਦੋ ਹੋਇਆ ਨਹੀਂ।
ਨਾ ਹੀ ਦੱਸਦਾ ਤੂੰ, ਉਹ ਇਸ ਤੋਂ ਚੰਗਾ ਨਾ ਹੀ ਦੱਸਦਾ। ਹੁਣ ਆਪਾਂ ਖਰਾ ਖਾ ਰਹੇ ਆ ਫਰੂਟ।
ਮਿੰਟ ਤੋਂ ਤਿਆਰ ਸਟਾਰਟ ਵੀ ਹੋ ਗਈ।
ਉਹੀ ਤੇ ਗੱਲ ਆ।
ਮੀਟਰ ਦੀ ਦੋ ਕਿਲੋਮੀਟਰ।
ਫਰੂਟ ਦਾ ਨਾਂ ਕੀ ਹੈ ਇਹਦਾ ਪਤਾ ਨਹੀਂ।
ਦੂਰ ਆ ਗਏ, ਤਿੰਨ ਆ ਗਏ।
ਤਿੰਨ ਆ ਗਏ, ਠੀਕ ਹੋ ਯਾਰ, ਲੈ ਲਿਆ ਕੰਮ।
ਤੀਜਾ ਹਿੱਸਾ ਆ ਗਿਆ।
ਸਾਢੇ ਚਾਰ ਹੀ ਆ।
ਉਹ ਕੋ- ਮੈਂ ਮੇਰਾ ਹੱਥ ਦਾ ਹੱਥ ਹੀ ਰਹਿ ਗਿਆ।
ਅੱਗੇ ਕਿੰਨਾ ਰਹਿ ਗਿਆ?
ਹਾਂ।
किलोमीटर और है और त्रिउंड उससे आगे डेढ़ किलोमीटर और।
Triund ਹੀ ਜਾਣਾ ਆਪਾਂ ਉਹ।
ਅੱਧੀ ਵਾਟ ਆ ਗਏ ਆਪਾਂ ਇਹਦੀ ਬੇਸ ਕੈਂਪ ਦੀ।
ਹਾਂ।
ਜਿਹੜੀ ਮੂਨ ਲਾਈਟ ਆ, ਮੂਨ ਲਾਈਟ।
ਉਹ Triund ਮੇ ਹੈ। ਸਭ ਪੰਜਾਬੀ ਸਾਰਿਆਂ ਨੂੰ ਆਉਂਦੀ। ਵੀਰੇ, ਆ ਗਲੂਕੋਜ਼ ਦਾ ਦਹੀਂ ਆ, ਨੀਲਾ ਜਿਹਾ ਦਹੀਂ।
ਗੈਲਰੀ ਕੀ ਹੈ ਇਹਦਾ ਨਾਂ? ਪਤਾ ਨਹੀਂ, ਨਾਂ ਹੀ ਬੜਾ ਔਖਾ ਜਿਹਾ ਹੈ।
Blue one orange one.
बढ़िया कौन सा है?
भाई जी, मेरे को तो ब्लू वन बेस्ट लगता है।
ये वाला? फिर आप यही पीवांगे। कितने का है?
भाई जी, नाइन्टी रुपये।
ठीक।
ਆ ਮਿੱਤਰੇ, ਆ ਕਿੱਥੋਂ ਆ ਗਿਆ?
ਸੋਨੇ ਕੇਲਾ ਕਿੱਦਾਂ?
ਠੰਡਾ ਵੀਰੇ, ਜਾਣਾ।
ਆ ਮੈਂ ਨਹੀਂ ਲੈਣਾ, ਤੁਸੀਂ ਖਾਓ ਬਾਈ ਠੰਡੇ ਕੇਲੇ।
ਸੁਣਨੇ ਕਰਕੇ ਖਾਣੇ ਪੈਣੇ, ਉਹਦਾ ਬੈਗ ਦਾ ਭਾਰ ਘਟੇ। ਖਾਓ ਯਾਰ।
ਆ ਬੈਗ ਲੱਦਣੇ ਆ ਤੁਸੀਂ।
ਖਾਓ, ਭਾਰ ਘਟੂਗਾ ਥੋੜਾ।
ਨਹੀਂ, ਸ਼ੁਕਰ ਕਰੋ ਮੈਂ ਤੁਹਾਡੇ ਨਾਲ ਆ ਗਿਆ, ਤੁਸੀਂ ਮੈਨੂੰ ਬੈਗ ਕਹਿੰਦੇ ਆ। ਇਹ ਯਾਰ ਮੈਂ ਨਹੀਂ ਕਿਹਾ ਮੈਨੂੰ ਲੱਦ ਕੇ ਲੈ ਜਾਓ। ਜੇ ਡਾਕਟਰਾਂ ਮੈਨੂੰ ਲੱਦਣਾ ਪੈ ਗਿਆ ਤੇ
ਫੇਰ ਕਿੱਥੇ ਜਾ ਵੜਾਂਗੇ?
ਗਲਿਆ ਕੇਲਾ ਮੈਨੂੰ ਪੱਕਿਆ ਦਿੱਤਾ।
ਤੇਰੀ ਕਿਸਮਤ ਹੀ ਮਾੜੀ ਆ, ਤੇਰੀ ਆ ਕਿਸਮਤ ਹੀ ਮਾੜੀ।
ਕੌਣ ਕਹਿੰਦਾ ਖਾਲਾ ਪੱਕਿਆ ਦਾ ਫਿਰ।
ਤੇਰੀ ਕਿਸਮਤ ਹੀ ਮਾੜੀ ਆ ਵੀਰੇ।
ਮੈਨੂੰ ਸਹੀ ਹੈ।
ਇਹਨੂੰ ਕੱਲ ਡਿਨਰ ਦੇ ਵਿੱਚ ਵੀ ਰੋਟੀ ਕੁੜੀਆਂ ਪਲੇਟਾਂ ਗਲੀਆਂ ਸੜੀਆਂ ਦੇਈ ਜਾਂਦੇ ਸੀ ਉਹ। ਹਲੇ ਉਹ ਜਾ ਉਹ ਕਿੱਥੇ, ਮੈਨੂੰ ਤਾਂ ਦਿਖਦਾ ਹੀ ਨਹੀਂ।
ਕੈਮਰਾ ਹੀ ਮੁੱਕ ਗਿਆ।
ਉਹੀ ਤੇ ਗੱਲ ਆ। ਲਓ ਜੀ, ਬਰਸਾਤੀ ਮੌਸਮ ਚ ਆਹ ਝਰਨੇ ਫੁੱਲ ਚੱਲਦੇ ਆ, ਇਸ ਟਾਈਮ ਸੁੱਕੇ ਪਏ ਆ। ਹਾਂ ਦੇਖੋ, ਤੇ ਇੱਥੋਂ ਸਾਰੇ ਸ਼ਹਿਰਾਂ ਦਾ ਝਾਕਾ ਵੀ ਖਾਂਦੇ ਆ। ਦਿਖਾਉਣਾ ਤੁਹਾਨੂੰ ਅੱਗੇ ਆਣ ਕੇ। ਲਓ ਜੀ, ਲਓ ਜੀ, ਆਹ ਸਾਹਮਣੇ ਆਹ ਜਿਹੜੀ ਇੱਥੇ ਆ ਧਰਮਕੋਟ, ਆਹ ਭਿਕਸ਼ੂਨਾਥ ਆ, ਉਹ ਮਕਲੋੜਗੰਜ, ਤੇ ਉਹ ਥੱਲੇ ਧੁੰਦੀ ਚ ਆ ਧਰਮਸ਼ਾਲਾ। ਬਹੁਤ ਉੱਚਾ ਆ ਗਏ ਆ ਆਪਾਂ, ਸਾਢੇ ਤਿੰਨ ਕਿਲੋਮੀਟਰ ਆ ਗਏ ਆ ਤੇ ਹਾਲੇ ਸਾਢੇ ਕੁ ਤਿੰਨ ਹੋਰ ਪਿਆ। ਰਾਹ ਇਦਾਂ ਦਾ ਥੋੜਾ ਜਿਹਾ ਨਾ ਹੀ ਆ ਵੇ ਰਾਹ ਦਾ। ਅੱਛਾ ਅੱਛਾ ਅੱਛਾ। ਡਾਕਟਰਾ, ਸਾਡੇ ਨਾਲ ਮੁਕਾਬਲੇ ਨਹੀਂ ਯਾਰ, ਸਾਡੇ ਛੇਤੀ ਕਰੋ, ਸਾਡੇ ਨਾਲ ਮੁਕਾਬਲੇ।
ਛੇਤੀ ਕਰੋ, ਖਿੱਚ ਕੇ, ਖਿੱਚ ਕੇ, ਖਿੱਚ ਕੇ।
ਸਾਡੀਆਂ ਰੀਸਾਂ ਡਾਕਟਰਾ, ਅਸੀਂ ਵੇਟ ਪੂਰਾ ਮੇਨਟੇਨ ਕੀਤਾ। ਚਲੋ।
ਮਾੜੇ ਬੰਦੇ ਨਾਲ ਲੈ ਕੇ ਤੁਰਨਾ ਹੀ ਪੈਣਾ।
ਉਹੀ ਤੇ ਗੱਲ ਆ। ਆ ਕਿਸੇ ਨੇ ਸ਼ਾਰਟਕਟ ਇੱਕਦਮ ਮਾਰਿਆ ਤੇ ਇੱਕਦਮ ਹੀ ਸੁੱਟਿਆ ਥੱਲੇ। ਆ ਵੇ, ਆ ਜਾਓ, ਆ ਜਾਓ। ਤੇ ਉਹ ਉੱਪਰ ਜਾਣਾ ਹਾਲੇ, ਉੱਥੇ ਬੇਸ ਕੈਂਪ, ਉਸ ਤੋਂ ਗਾਂਹ Triund ਆ। ਕਿੰਨੀ ਕੋਈ ਉਹ ਬੜੀ ਉੱਚੀ ਆ ਗਏ ਆਪਾਂ ਓਏ। ਸੱਚੀ ਯਾਰ, ਚੱਕਰ ਆਉਂਦੇ ਇੱਥੇ ਵੇਖ ਕੇ। ਕੱਢੋ ਯਾਰ ਚੋਕਲੇਟਾਂ ਦੋ ਯਾਰ। ਆਹ ਕਿਹੜੀ ਆ?
ਸਨੀਕਰ। ਚਲੋ ਯਾਰ, ਕਿੰਨਾ ਕੁ ਰਹਿ, ਬੜਾ ਉੱਚਾ ਪਿਆ ਹਲੇ ਯਾਰ, ਕੀ ਕਰਾਂ?
ਟੋਪੀ ਪਾਤੀ ਤੇਰੀ।
ਠੀਕ ਆ। ਭਾਂਡੇ ਚ ਵਾੜਤੀ ਵਲੋਗਿੰਗ ਤੇ ਉਹ ਕਿੱਥੋਂ ਲਿਆਏ ਆ? ਹਨੇਰਾ ਹੋ ਗਿਆ ਥੱਲੇ ਦੇ।
ਥੱਲੇ ਵੀ ਹਨੇਰਾ, ਤਾਂ ਵੀ ਹਨੇਰਾ।
ਤਾਂ ਵੀ ਹਨੇਰਾ। ਉਹ
ਟਾਈਮ ਹੋ ਜਾਂਦਾ ਨਾ ਇੱਥੇ।
ਬੁਰਾ ਹਾਲ ਆ ਇਹ ਹਾਲੇ ਤੇ।
ਟੋਪੀ।
ਇਹ ਸਹੀ।
ਟੋਪੀ ਗਵਾਚ ਗਈ ਮੇਰੀ ਤੇ, ਟੋਪੀ ਸਿਰ ਤੇ।
ਇਹ ਸਹੀ ਤਾਂ ਹੁੰਦਾ ਆਪਣੇ ਤਾਂ ਸਮੋ।
ਕਿ ਲੱਭ ਕੇ ਰੱਖ, ਪੰਦਰਾਂ ਵੀਹ ਜਣੇ ਚੱਲਾਂਗੇ ਇਕੱਠੇ।
ਬੀਬੀ, ਮੈਂ ਜਿੰਮ ਸਾਂਭੂਗਾ। ਜਿੰਮ ਦੀ ਰੋਜ਼ ਤੈਨੂੰ ਦਿੱਕਤ ਨਹੀਂ ਆਉਣ ਦਿੰਦੇ। ਆ ਬਾਬੂ, ਹਾਂ।
ਲਓ ਜੀ, ਕਹਿੰਦੇ ਚੋਬਰ ਪਹੁੰਚ ਗਏ ਆ ਚੜ੍ਹਾਈ ਤੇ, ਤੇ ਪਹਾੜ ਮੁੱਕ ਗਏ ਆ ਇੱਥੇ। ਤੇ ਹੁਣ ਆ ਆਪਣਾ ਬੇਸ ਕੈਂਪ ਆ। ਇੱਥੇ ਦੇਖਦੇ ਕਿਹੜਾ ਟੈਂਟ ਲੈਨੇ ਆ। ਚਾਰਾਂ ਵਾਲਾ ਲਈਏ ਨਾ ਟੈਂਟ। ਕਿਹੜਾ?
ਨਾਲ ਤੂੰ ਕੱਲੇ ਆ।
ਨਹੀਂ ਨਹੀਂ ਆ ਚਾਰਾਂ ਵਾਲਾ, ਇਕੱਠੇ ਗੱਲਾਂ ਬਾਤਾਂ ਮਾਰਾਂਗੇ ਨਾਲੇ। ਠੰਡ ਆ। ਚਲੋ। ਰੈਸਟ ਕਰ ਲਿਆ ਨਾ।
ਅੱਧਾ ਘੰਟਾ ਹੋ ਗਿਆ, ਢਾਈ ਤਿੰਨ ਵਜੇ ਵੜੇ ਸੀ।
ਚਲੋ ਫਿਰ ਕੋ ਖਾਓ, ਇਹਨੂੰ ਕਹਿ ਚਾਹ ਚੂ ਪਿਆ।
ਮੂੰਹ ਧੋਈਏ ਤੇ ਮੂਨ ਲਾਈਟ ਤੇ ਚੱਲ ਗਏ।
ਠੀਕ ਆ, ਮੂਨ ਲਾਈਟ ਕੈਫੇ ਜੀ। ਆ Triund ਦਾ ਇੱਥੇ ਕਿਚਨ ਆ ਇਹ, ਤੇ ਇੱਥੇ ਖਾਣਾ ਬਣਾਉਂਦੇ ਆ। ਤੇ ਆ ਹੁਣ ਇਸ ਟਾਈਮ ਚਾਹ ਬਣੀ ਜਾਂਦੀ ਤੇ ਪਰਾਂ ਦਾਲ ਧਰੀ ਰਾਤ ਵਾਸਤੇ।
ये दाल रख दी है, ऐसे हम मिक्स वेज नीचे से ले आए।
ਅੱਛਾ, ਆਪ ਪੈਕਟ ਲਿਆਉਂਦੇ ਥੱਲੇ ਹੈ?
ले आते हैं ना।
ਅੱਛਾ, ਮਿਕਸ ਵੈਜ।
ऐसे ग्रेवी में उसको बना के।
ਠੀਕ ਹੈ, ਬਣਾ ਕੇ ਖਵਾਓਗੇ ਸ਼ਾਮ ਨੂੰ।
रात को दाल चावल सब्जी रोटी सब कुछ खिलाते हैं बना के।
ठीक है। तो खिलाते कैसे हो?
और सुबह ब्रेकफास्ट में आपको
ऐसे पंगत में बिठा के?
ऐसे पंगत में, जैसे गुरुद्वारे में खिलाते हैं बिठा के, वैसे हम सर्व करते हैं।
यहाँ पे यहाँ पे नहीं?
यहाँ पे नहीं सर।
ਜਗ੍ਹਾ ਜਾ ਥੋੜੀ।
अच्छा, चालीस पचास लोग होंगे ना।
ਅੱਛਾ, ਇੰਨੇ ਜਾਣੇ ਹੋ ਜਾਣੇ ਇੱਥੇ?
हाँ, आज हो जाएंगे।
ਅੱਜ ਹੋ ਜਾਏਂਗੇ?
आज आठ लोग, चार पांच लोग होते हैं तो हम
ਚਾਲੀ ਪੰਜਾਹ ਲੋਕ ਹੋ ਜਾਣੇ ਕਹਿੰਦੇ ਆ। ਟੈਂਟ ਤੇ ਸੱਤ ਅੱਠ ਹਜ਼ਾਰ। ਤੇ ਇੱਧਰ ਧੁੰਦ ਹੀ ਧੁੰਦ ਆ, ਕੁਛ ਨਹੀਂ ਦਿਖਦਾ। ਲੈ ਬੱਦਲ ਸਾਰੇ ਥੱਲੇ ਆ ਤੇ ਆਪਾਂ ਇੰਨੀ ਉੱਪਰ ਬੈਠੇ ਆ।
ਨਹੀਂ ਮੰਨ ਨਹੀਂ ਮੰਨੀ ਤੇਰੀ ਨਾ। ਆ ਗਿਆ ਇਹ ਨਾ, ਸਵਾਦ ਨਹੀਂ ਲੱਗਾ। ਨਹੀਂ
ਆਊਗਾ, ਸੈਟਿੰਗ ਕਰਕੇ ਜਗ੍ਹਾ ਸੈੱਟ ਕਰੂ।
ਲੋਡ ਕਰਕੇ ਖਾਊਗਾ।
ਓਏ ਯਾਰ, ਦੂਜਿਆਂ ਨੇ ਕੀ ਵਿਗਾੜਿਆ ਉਹਨਾਂ ਨੇ?
ਆ ਜਾਂਦੇ ਨੇ।
ਕਿੱਥੇ? ਬਹੁਤ ਸੋਹਣਾ ਮਾਹੌਲ ਆ ਨਾ ਇੱਥੇ ਵੈਸੇ। ਹੈਂ? ਹਾਂ ਹੋਏ ਆ ਵੀ ਹੈ ਨਾ ਸਾਹਮਣੇ ਪਰਛਾਵੇਂ ਦਿਖਣ ਦੇ ਸਾਡਾ। ਆ ਦੇਖੋ, ਆ ਦੇਖੋ,
ਤੂੰ ਕਿੱਧਰ ਹੈ?
ਹਾਏ
ਆਵੇ।
ਮੈਂ ਆਵੇ।
ਹਾਏ ਜਿਆਦਾ।
ਮੈਂ ਤਾਂ ਭੂਤ ਹੀ ਲੱਗਦਾ।
ਉਹ ਵਿੱਚੋਂ ਨਿਕਲ ਗਿਆ।
ਸਹੀ ਆ, ਕਿੱਦਾਂ ਭੂਤ ਹੀ ਲੱਗਦੇ ਨਾ।
ਉਹ ਨਿਕਲ ਗਿਆ ਸੀ ਤੋਂ ਵਿਖਾਉਂਦੇ ਹੁੰਦੇ ਧੂਏ ਜਿਹੇ ਚੋਂ ਉਵੇਂ ਦਾ।
ਸਿਰਾ ਲੱਗਾ ਪਿਆ ਪੂਰਾ ਮਾਹੌਲ ਦਾ ਇੱਥੇ। ਆ ਹੁਣ ਕਲੀਅਰ ਜਿਹਾ ਆ, ਆ ਪਹਾੜ ਹੁਣ ਦਿਖਣ ਲੱਗੇ ਆ। ਤੇ ਸੂਰਜ ਵੇਖੋ ਸਾਹਮਣੇ ਕਿੱਦਾਂ ਪੈ ਰਿਹਾ। ਤੇ ਇੱਧਰ ਸਾਡੇ ਨਾਲ ਹੀ ਤੁਰੇ ਸੀ ਆ ਟਰੈਕ ਕਰਦੇ ਬੰਦੇ, ਤੇ ਹਾਲੇ ਤੱਕ ਸਾਨੂੰ ਅਸੀਂ ਆਰਾਮ ਵੀ ਕਰ ਲਿਆ ਘੰਟਾ, ਚਾਹ ਵੀ ਪੀ ਲਈ ਆ। ਇਹ ਵਿਚਾਰੇ ਹਾਲੇ ਪਹੁੰਚੇ ਆ। ਡਾਕਟਰਾ, ਪੂਰਾ ਇਕੱਠ ਹੋ ਗਿਆ ਹਨਾ? ਆ ਲਓ ਲੈ, ਕਿੰਨਾ ਇਕੱਠ ਹੋ ਗਿਆ ਕਹਿੰਦੇ। ਤੇ ਆਪਣੇ ਨਾਲੋਂ ਵੈਸੇ ਦੋ ਤਿੰਨ ਘੰਟੇ ਲੇਟ ਪਹੁੰਚੇ, ਸਾਡੀ ਟਰੈਕਿੰਗ ਵੀ ਔਖੀ ਸੀ।
ਆਪਾਂ ਸੌਂ ਵੀ ਲਏ।
ਪਰ ਪੰਜਾਬ ਦਾ ਫਰਕ ਹੈ ਬਾਈ, ਪ- ਪੰਜਾਬ ਦੇ ਪਾਣੀਆਂ ਦਾ ਤਾਂ ਖੁਰਾਕ ਦਾ ਫਰਕ ਆ। ਇੱ- ਹੈਗਾ ਹਾਲੇ ਬਾ- ਬਚਾ ਲਓ ਪੰਜਾਬ ਦੀਆਂ ਪ- ਪਾਣੀਆਂ ਨੂੰ ਤੇ ਖੁਰਾਕਾਂ ਨੂੰ ਬਚਾ ਲਓ।
ਮਲੋ ਨੇਚਰ।
ਹਾਂ, ਸੋਨੇ ਪੈਸੇ ਵਸੂਲ ਹੋ ਗਏ ਓਏ। ਹੈਂ, ਬਹੁਤ ਸੋਹਣਾ ਝਾਕਾ ਵੇਖੀ।
ਤੇ ਦਿਖ ਜਾਂਦਾ, ਤੂੰ ਨਹੀਂ ਦਿਖਦਾ ਇਧਰੋਂ।
ਮੈਂ ਭਾਵੇਂ ਨਾ ਦਿਸਾਂ।
ਸੈਟ ਸਨਸੈਟ ਹੋ ਰਿਹਾ, ਬਹੁਤ ਸੋਹਣਾ ਲੱਗ ਰਿਹਾ ਹੈ।
ਦਾ ਹਿਸਾਬ ਹੀ ਹੈ।
ਹਾਂ, ਪਰ ਇੱਥੇ ਜ਼ਿਆਦਾ ਉਚਾਈ ਤੇ ਖੜੇ ਆਪਾਂ ਨਜ਼ਾਰੇ ਜੇ ਚ।
ਛੇਤੀ ਕਰ ਸ਼ਿਫਟ।
ਆਹ ਲੋ ਜੀ, ਸਾਹਮਣੇ ਇਸ ਟਾਈਮ ਟਾਈਮ ਹੋਇਆ ਸੱਤ ਵਜੇ ਦਾ ਤੇ ਆ ਸਾਹਮਣੇ ਸ਼ਹਿਰ ਦਿਖ ਰਿਹਾ, ਬਹੁਤ ਸੋਹਣੇ ਲੱਗ ਰਹੇ ਇੱਥੋਂ। ਇਹ ਆਹ ਦੇਖ, ਇੱਧਰ ਧਰਮਸ਼ਾਲਾ, ਇੱਧਰ ਮਕਲੋੜਗੰਜ ਤੇ ਇੱਧਰ ਧਰਮਕੋਟ ਆ। ਲਓ ਜੀ, ਇੱਧਰ ਨਾ ਅਹਿਮਦਾਬਾਦ ਦੇ ਗੁਜਰਾਤੀਆਂ ਨੇ ਲਾਏ ਸੀ ਦੂਜੇ ਗਾਣੇ, ਸਾਡਾ ਸਿਰ ਖਾ ਗਏ ਨੇ, ਕਿਹਾ ਫਿਰ ਹੁਣ ਲਾ ਲਈਏ ਪੰਜਾਬੀ ਗਾਣੇ। ਗਾਣੇ ਵੀ ਸਾਡੇ ਕੋਲ ਦਸ ਕੀ ਆ,
ਪਰ ਉਹਨਾਂ ਦੇ ਬੰਦ ਕਰਾ ਦੇ।
ਉਹਨਾਂ ਦੇ ਬੰਦ ਕਰਾ ਦੇ।
ਸਪੀਡ ਤੇ ਨੱਪੀ ਉਹਨੇ।
ਹਾਂ।
ਲਓ ਜੀ, ਆ ਆਪਣੀ ਟੈਂਟ 'ਚ ਆ ਗਈ ਰੋਟੀ, ਆ ਦਾਲ ਆ ਤੇ ਆ ਮਿਕਸ ਵੈਜ ਆ, ਤੇ ਇੱਧਰ ਚੌਲ ਤੇ ਉਹ ਰੋਟੀਆਂ। ਖਾਓ ਮਜ਼ੇ ਲਓ।
ਤੇ ਮਜ਼ੇ ਲਓ,
ਆਪਾਂ ਰੋਟੀ ਪਾਣੀ ਖਾ ਲਿਆ, ਖਾ ਕੇ ਬਹੁਤ ਸੋਹਣਾ ਰੋਟੀ ਪਾਣੀ ਸੀ ਤੇ ਹੁਣ ਸੌਣ ਦੀ ਤਿਆਰੀ ਆਪਣੀ। ਤੇ ਜਿਨ੍ਹਾਂ ਨੂੰ ਇਹ Vlog ਵਧੀਆ ਲੱਗਾ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਸਵੇਰ ਦਾ ਹੁਣ ਸਵੇਰ ਵਿਖਾਵਾਂਗੇ ਕੀ ਬਣਦਾ, ਆਪਾਂ ਨੂੰ ਵੀ ਨਹੀਂ ਪਤਾ। ਤੇ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਵੀਰੇ, ਧੰਨਵਾਦ। ਹਾਂ, ਹਵਾ ਜ਼ਰੂਰ ਬਹੁਤ ਚੱਲਣ ਦੀ, ਟੈਂਟ ਸਾਡਾ ਪੂਰਾ ਆਵਾਜ਼ ਕਰਨ ਦਿਆ, ਗੜ ਗੜ ਕਰੇ ਵਾਈਬ੍ਰੇਸ਼ਨ ਤੇ ਲੱਗਾ ਪਿਆ।
ਤੇ ਲੱਗਾ ਪਿਆ,
ਪਰ ਹੁਣ ਆ ਮੁੰਡੇ ਗੱਚਕ ਖਾ ਰਹੇ, ਦੇਖ ਨਹੀਂ ਰਹੀ ਵੈਸੇ ਆਹ ਦੇਖ।
ਠੰਡ ਚ
ਚਲੋ, thank you ਜੀ।